ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ news ਨਿਕਲ ਕੇ ਆ ਰਹੀ ਹੈ। ਡੈਸਟੀਨੇਸ਼ਨ canada ਨੇ ਦੋ ਭਾਸ਼ੀ ਉਮੀਦਵਾਰਾਂ ਲਈ ਵਰਚੁਅਲ ਜੌਬ ਮੇਲਾ ਆਯੋਜਿਤ ਕੀਤਾ ਹੈ। ਡੈਸਟੀਨੇਸ਼ਨ canada ਅਤੇ Immigration Refugee and Citizenship Canada IRCC 13, 14 ਅਤੇ 15 ਨਵੰਬਰ ਨੂੰ ਪੂਰੇ canada, ਕਿਊਬਕ ਤੋਂ ਬਾਹਰ ਵਿੱਚ ਸੈਰ ਸਪਾਟਾ, ਪ੍ਰਾਹੁਣਾਚਾਰੀ ਤੇ ਰਸੋਈਆਂ ਦੀ ਨੌਕਰੀਆਂ ਦੇ ਲਈ ਵਰਚੁਅਲ ਜੌਬ ਮੇਲਾ ਆਯੋਜਿਤ ਕਰ ਰਿਹਾ ਹੈ। ਇਵੈਂਟ ਦੇ ਲਈ ਰਜਿਸਟ੍ਰੇਸ਼ਨ 23 ਸਤੰਬਰ ਤੋਂ ਸ਼ੁਰੂ ਹੋਵੇਗੀ ਅਤੇ 27 ਅਕਤੂਬਰ 2024 ਨੂੰ ਇਹ ਰਜਿਸਟ੍ਰੇਸ਼ਨ ਬੰਦ ਹੋ ਜਾਵੇਗੀ। ਭਾਗ ਲੈਣ ਵਾਲੇ ਨੌਕਰੀ ਲੱਭਣ ਵਾਲੇ ਕੋਈ ਕੋਲ ਸੰਭਵੀ ਕੈਨੇਡੀਅਨ ਰੁਜ਼ਗਾਰਦਾਤਾਵਾਂ ਨਾਲ ਆਨਲਾਈਨ ਜੁੜਨ ਦਾ ਵਿਕਲਪ ਹੋਵੇਗਾ ਅਤੇ ਮੇਲੇ ਦੌਰਾਨ ਵਿਚਾਰੀਆਂ ਗਈਆਂ ਬਹੁਤ ਸਾਰੀਆਂ ਅਹੁਦਿਆਂ ਨੂੰ ਅਪਲਾਈ ਕਰਨ ਦੀ ਯੋਗਤਾ ਵੀ ਹੋਵੇਗੀ। ਡੈਸਟੀਨੇਸ਼ਨ canada ਦੇ ਵਰਚੁਅਲ ਜੌਬ ਮੇਲੇ ਦੇ ਵਿੱਚ ਇਹ ਸਰਗਰਮ ਮੱਧ ਯੂਰਪੀ ਸਮੇਂ ਦੁਪਹਿਰ 3 ਤੇ 8 ਦੇ ਵਿਚਕਾਰ ਹੋਵੇਗਾ ਤੇ ਭਾਗੀਦਾਰ ਮੁਫਤ ਹੈ ਤੇ ਸਿਰਫ ਸੱਦਾ ਪੱਤਰ ਦੇ ਨਾਲ ਨਵੰਬਰ 4 ਤੋਂ ਬਾਅਦ ਨੂੰ ਭੇਜਣ ਵਾਲੇ ਸੱਦਿਆਂ ਨੂੰ ਨਾਲ ਜਿਨ੍ਹਾਂ ਦੇ ਰਜਿਸਟਰ ਕੀਤਾ ਗਿਆ ਹਿੱਸਾ ਲੈਣ ਵਾਲੇ ਨੌਕਰੀ ਲੱਭਣ ਵਾਲੇ ਪਹਿਲਾਂ ਰਜਿਸਟਰ ਕਰਨਾ ਉਹਨਾਂ ਨੂੰ ਪਵੇਗਾ ਅਤੇ ਫਿਰ ਕੈਨੇਡੀਅਨ ਫਾਰਮੈਟ ਵਿੱਚ ਇੱਕ ਦੋ ਭਾਸ਼ੀ CV ਅੰਗਰੇਜ਼ੀ ਤੇ ਫ੍ਰੈਂਚ ਅਪਲੋਡ ਕਰਨੀ ਪਵੇਗੀ। ਯੋਗ ਉਮੀਦਵਾਰ ਬਣਨ ਵਾਸਤੇ ਤੁਹਾਡੇ ਕੋਲੇ ਫ੍ਰੈਂਚ ਬੋਲਣ ਦੀ ਤੇ ਅੰਗਰੇਜ਼ੀ ਬੋਲਣ ਦੀ ਜਿੱਥੇ ਮੁਹਾਰਤ ਹੋਣੀ ਬੜੀ ਜ਼ਰੂਰੀ ਹੈ। ਕਿਊਬਕ ਤੋਂ ਬਾਹਰ ਨੌਕਰੀਆਂ ਦੇ ਮੌਕਿਆਂ ਦੀ ਜੇਕਰ ਤੁਸੀਂ ਭਾਲ ਕਰ ਰਹੇ ਹੋ, ਸੈਰ ਸਪਾਟਾ, ਪ੍ਰਾਹੁਣਾਚਾਰੀ, ਰਸੋਈਆਂ ਦੇ ਪੇਸ਼ੇ ਦਾ ਤੁਹਾਡੇ ਕੋਲ ਅਨੁਭਵ ਹੈਗਾ, ਉਹਨਾਂ ਦੇ ਰੈਜ਼ਿਊਮ ਤੇ ਫਾਰਮੈਟ ਅਤੇ ਲੋੜੀਂਦੀ ਭਾਸ਼ਾਵਾਂ ਵਿੱਚ ਅਪਲੋਡ ਕਰਨਾ ਅਤੇ ਰਜਿਸਟ੍ਰੇਸ਼ਨ ਦੀ ਮਿਆਦ ਦੇ ਅੰਦਰ ਇਵੈਂਟ ਨੂੰ ਰਜਿਸਟਰਡ ਕਰਨਾ ਤੁਹਾਨੂੰ ਪਵੇਗਾ। ਨੌਕਰੀ ਲੱਭਣ ਵਾਲਿਆਂ ਨੂੰ ਕਿਊਬਕ ਤੋਂ ਬਾਹਰਲੇ ਸੂਬੇ ਅਤੇ ਪ੍ਰਦੇਸ਼ਾਂ ਵਿੱਚ canada ਦੇ ਫ੍ਰੈਂਚ ਬੋਲਣ ਵਾਲੇ ਭਾਈਚਾਰੇ ਦੀ ਪ੍ਰਤੀਨਿਧਤਾ ਨਾਲ ਗੱਲਬਾਤ ਕਰਨ ਦਾ ਮੌਕਾ ਵੀ ਮਿਲੇਗਾ। ਇਹ ਪ੍ਰਤੀਨਿਧ ਆਪਣੇ ਖੇਤਰਾਂ ਨਵੇਂ ਆਉਣ ਵਾਲਿਆਂ ਲਈ ਸੇਵਾਵਾਂ, ਖਾਸ ਕਰਕੇ ਇਮੀਗ੍ਰੇਸ਼ਨ ਪ੍ਰੋਗਰਾਮਾਂ ਬਾਰੇ ਜਾਣਕਾਰੀ ਪ੍ਰਦਾਨ ਕਰਨਗੇ। ਨੁਮਾਇੰਦੇ canada ਕਿਊਬਕ ਤੋਂ ਬਾਹਰ ਵਿੱਚ ਫ੍ਰੈਂਚ ਬੋਲਣ ਵਾਲੇ ਭਾਈਚਾਰੇ ਵਿੱਚ ਰਹਿਣ ਵਾਲੇ ਸਵਾਲਾਂ ਦੇ ਜਵਾਬ ਵੀ ਦੇਣਗੇ। ਨੌਕਰੀ ਦੀ ਭਾਲ ਕਰਨ ਵਾਲੇ ਜੋ ਨੌਕਰੀ ਦੀ ਪੇਸ਼ਕਸ਼ ਨੂੰ ਸੁਰੱਖਿਅਤ ਕਰਦੇ ਨੇ ਅਤੇ ਜੋ ਪਹਿਲਾਂ ਹੀ ਕੰਮ ਜਾਂ ਅਧਿਐਨ ਪਰਮਿਟ ਤੇ ਕੰਮ ਕਾਰ ਦੇ ਵਿੱਚ ਨੇ ਤੇ ਫੈਡਰਲ ਮੋਬਿਲਿਟੀ ਫਰੈਂਕੋਫੋਨ ਸਟਰੀਮ ਦੇ ਤਹਿਤ ਇੱਕ ਵਿਸ਼ੇਸ਼ ਸਹੂਲਤ ਵਾਲੇ ਵਰਕ ਪਰਮਿਟ ਦੇ ਯੋਗ ਹੋ ਸਕਦੇ ਨੇ। ਕਾਨਫਰੰਸ ਅਸਥਾਈ ਤੌਰ ਤੇ ਅਤੇ ਸਥਾਈ ਤੌਰ ਤੇ canada ਵਿੱਚ ਕੰਮ ਕਰਨ ਵਾਲੇ ਅਤੇ ਸੈਟਲ ਹੋਣ ਦੀਆਂ ਪ੍ਰਤੀਕਿਰਿਆਵਾਂ ਬਾਰੇ ਜਾਣਕਾਰੀ ਨਾਲ ਸੈਰ ਸਪਾਟਾ, ਪ੍ਰਾਹੁਣਾਚਾਰੀ ਤੇ ਰਸੋਈ ਦੇ ਖੇਤਰਾਂ ਦੇ ਸੰਖੇਪ ਜਾਣਕਾਰੀ ਜਿੱਥੇ ਦਿੱਤੀ ਜਾਵੇਗੀ। ਖਾਸ ਤੌਰ ਤੇ ਪੇਸ਼ਕਾਰੀਆਂ ਫ੍ਰੈਂਚ ਵਿੱਚ ਹੋਣਗੀਆਂ। ਸਵਾਲ ਜਵਾਬ ਦੀ ਮਿਆਦ ਫ੍ਰੈਂਚ ਅਤੇ ਅੰਗਰੇਜ਼ੀ ਵਿੱਚ ਹੋਣਗੀ।
ਮੇਲੇ ਵਿੱਚ ਪੇਸ਼ ਹੋਣ ਵਾਲੇ ਪ੍ਰਸ਼ੰਸਕ ਨਿਯੋਜਕਾਂ ਸਮੇਤ ਇੱਕ ਸੂਚੀ ਉਹਨਾਂ ਲੋਕਾਂ ਨੂੰ ਭੇਜੀ ਜਾਵੇਗੀ ਜਿਨ੍ਹਾਂ ਨੇ ਸਫਲਤਾਪੂਰਵਕ ਰਜਿਸਟਰਡ ਕੀਤਾ। ਜੌਬ ਸੀਕਰਨ ਪ੍ਰਦਰਸ਼ਨੀਆਂ ਅਤੇ ਵਰਚੁਅਲ ਬੂਥਾਂ ਦੀਆਂ ਨੌਕਰੀਆਂ ਦੀਆਂ ਅਸਾਮੀਆਂ ਦੀ ਸੂਚੀ ਵੀ ਤੁਸੀਂ ਲੱਭ ਸਕਦੇ ਹੋ, ਜੋ ਪੂਰੇ ਇਵੈਂਟ ਦੌਰਾਨ ਪਹੁੰਚਯੋਗ ਹੋਵੇਗੀ। ਇਹ ਇਵੈਂਟ ਲਈ ਰਜਿਸਟਰ ਕਰਨ ਲਈ ਉਮੀਦਵਾਰ ਨੂੰ ਰਜਿਸਟ੍ਰੇਸ਼ਨ ਮਿਤੀ ਦੇ ਦੌਰਾਨ ਇੱਥੇ virtual job fair web page ਤੇ ਤੁਹਾਨੂੰ ਜਾਣਾ ਪਵੇਗਾ। canada ਵਿੱਚ ਫਰੈਂਕੋਫੋਨ ਇਮੀਗ੍ਰੇਸ਼ਨ ਦੀ ਵੱਧ ਰਹੀ ਮਹੱਤਤਾ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ canada ਨੇ ਕਿਊਬਕ ਤੋਂ ਬਾਹਰ ਦੇਸ਼ ਵਿੱਚ ਫਰੈਂਕੋਫੋਨ ਅਤੇ ਦੋਭਾਸ਼ੀ ਇਮੀਗ੍ਰੇਸ਼ਨ ਦੀ ਮਹੱਤਤਾ ਤੇ ਜ਼ੋਰ ਦੇਣ ਲਈ ਇਸ ਸਾਲ ਕਈ ਉਪਾਅ ਕੀਤੇ ਨੇ। ਇਹਨਾਂ ਉਪਾਅ ਵਿੱਚ ਉਹ ਸ਼ਾਮਲ ਨੇ: ਕਿਊਬਕ ਤੋਂ ਬਾਹਰ ਫਰੈਂਕੋਫੋਨ ਇਮੀਗ੍ਰੇਸ਼ਨ ਟੀਚਿਆਂ ਦੇ ਵਾਧੇ ਦੀ ਵਚਨਬੱਧਤਾ, ਜੋ ਇਸ ਸਾਲ 6% ਤੋਂ ਵੱਧ ਕੇ ਇਮੀਗ੍ਰੇਸ਼ਨ ਪੱਧਰਾਂ ਦੇ ਅੰਦਰ 2025 ਵਿੱਚ 7% ਅਤੇ 26 ਵਿੱਚ 8% ਹੋ ਜਾਵੇਗਾ। ਫਰੈਂਕੋਫੋਨ ਵਿਦਿਆਰਥੀਆਂ ਦੇ ਲਈ ਇੱਕ ਨਵਾਂ ਇਮੀਗ੍ਰੇਸ਼ਨ ਪਾਇਲਟ ਸਥਾਈ ਨਿਵਾਸ PR ਦਾ ਸਿੱਧਾ ਮਾਰਗ ਸਥਾਪਿਤ ਕਰਨਾ, ਜੋ ਕਿ ਕਿਊਬਕ ਤੋਂ ਬਾਹਰ canada ਵਿੱਚ ਫਰੈਂਕੋਫੋਨ ਘੱਟ ਗਿਣਤੀ ਦੇ ਭਾਈਚਾਰੇ ਵਿੱਚ ਪੜ੍ਹਨ ਅਤੇ ਰਹਿਣ ਦੀ ਯੋਜਨਾ ਬਣਾਉਂਦੇ ਨੇ। ਫਰੈਂਕੋਫੋਨ ਕਮਿਊਨਿਟੀਜ਼ ਇਨੀਸ਼ੀਏਟਿਵ ਦੇ ਅੰਦਰ ਯੋਗ ਭਾਈਚਾਰੇ ਦੀ ਸੂਚੀ ਕਿਊਬਕ ਤੋਂ ਬਾਹਰ 14 ਭਾਈਚਾਰਿਆਂ ਤੱਕ ਫੈਲਣਾ। FCI ਦੇ ਉਦੇਸ਼ canada ਵਿੱਚ ਫਰੈਂਕੋਫੋਨ ਨਵੇਂ ਆਏ ਲੋਕਾਂ ਦੇ ਕੈਨੇਡੀਅਨ ਜੀਵਨ ਦੀ ਤਬਦੀਲੀਆਂ ਦਾ ਸਮਰਥਨ ਕਰਨ ਲਈ ਸਥਾਨਕ ਭਾਈਚਾਰਕ ਨਾਲ ਸੰਪਰਕ ਕਰਨ ਤੇ ਬੰਦੋਬਸਤ ਦਾ ਏਕੀਕਰਨ ਦਾ ਸਮਰਥਨ ਵੀ ਕਰਨਾ ਹੈ।